ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਇਸ ਪਿੰਡ ਦੇ ਵਿੱਚ ਆਉਣਾ ਹੋਵੇ ਤਾਂ ਮਾੜੀ ਮੁਸਤਫਾ, ਠੱਠੀ ਭਾਈ ਤੇ ਫਿਰ ਚੀਦਾ। ਵੈਸੇ ਇਹਦੇ ਨੇੜੇ ਸੁਖਾਨੰਦ ਵੀ ਹੈ, ਭਗਤੇ ਵਾਲੀ ਸਾਈਡ ਤੋਂ ਜੇ ਤੁਸੀਂ ਆਉਣਾ ਚਾਹੁੰਦੇ ਹੋ ਤਾਂ। ਇਹ ਬਾਈ ਵਪਾਰ ਦਾ ਕੰਮ ਕਰਦੇ ਤੇ ਇਹਨਾਂ ਕੋਲ ਹਰ ਟਾਈਮ ਹਰੇਕ ਤਰ੍ਹਾਂ ਦਾ ਭਾਅ ਵਿਕਰੀ ਵਾਲਾ ਮੌਜੂਦ ਹੁੰਦਾ ਹੈ। ਫਾਰਮ ਪੂਰਾ ਭਰਿਆ ਹੀ ਮਿਲੂਗਾ ਤੇ ਹਰੇਕ ਤਰ੍ਹਾਂ ਦਾ ਭਾਅ ਤੁਹਾਨੂੰ ਮਿਲ ਜਾਣਾ। ਵੈਸੇ ਅੱਜ ਦੀ ਜਿਹੜੀ ਵੀਡੀਓ ਹੈ, ਇਹਦੇ 'ਚ ਮੈਂ ਚਾਰ ਨਗ ਦਿਖਾਉਣੇ, ਜਿਹਦੇ 'ਚ ਇਹ ਵੀ ਗਾਂ ਸੂਈ ਵੀ ਹੈ ਤਾਜੀ, ਇੱਕ ਇਹ ਵੈੜ ਤਾਜੀ ਸੂਈ ਵੀ ਹੈ ਤੇ ਦੋ ਇੱਥੇ ਗੱਭਣ ਹੈ। ਮਤਲਬ ਚਾਰਾਂ ਦੀ ਵੀਡੀਓ ਬਣਾ ਰਹੇ ਹਾਂ ਤੇ ਚਾਰਾਂ ਬਾਰੇ ਤੁਸੀਂ ਗੱਲ ਕਰੋਗੇ, ਕਿਉਂਕਿ ਜਿਹੜਾ ਨਗ ਮੌਕੇ ਤੇ ਤਿਆਰ ਹੁੰਦਾ ਉਹਦੀ ਵੀਡੀਓ ਆ ਜਾਂਦੀ ਹੁੰਦੀ ਹੈ। ਬਾਕੀ ਤੁਸੀਂ ਕੋਈ ਪਸ਼ੂ ਖਰੀਦਣਾ ਚਾਹੁੰਦੇ ਹੋ ਤੇ ਇੱਥੇ ਤੁਹਾਨੂੰ ਵਿਜ਼ਿਟ ਕਰਨੀ ਪਊਗੀ। ਸ਼ੁਰੂਆਤ ਜਰਸੀ ਤੋਂ ਕਰਾਂਗੇ, ਲਾਸਟ ਉੱਤੇ ਵੱਡੀ ਗਾਂ ਤੁਹਾਨੂੰ ਸੂਈ ਸਵਾਈ ਦਿਖਾਊਂਗਾ। ਇਰਫਾਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਇਰਫਾਨ, ਅੱਜ ਚਾਰ ਗਾਵਾਂ ਆਪਣੇ ਕੋਲ ਵਿਕਰੀ ਜਿਹੜੀ ਜਰਸੀ ਹੈ ਬਾਈ, ਕਿੰਨਵਾਂ ਸੂਆ?
ਹਾਂਜੀ, ਚਾਰ ਨਗ ਹੈ ਜੀ। ਇਹ ਦੂਜਾ ਸੂਆ ਜੀ।
ਦਿਨ ਕਿੰਨੇ ਲਊਗੀ?
ਦਿਨ ਇਹਦੇ ਮਾਲਕਾਂ ਨੇ 8-10 ਦਿਨ ਦੱਸਿਆ ਰੇਟ ਮੁਤਾਬਕ ਜੀ।
ਠੀਕ ਹੈ, ਕੀ ਡਿਮਾਂਡ ਰੱਖਦਾ ਬਾਈ?
ਡਿਮਾਂਡ ਇਹਦਾ ਜੀ ਲੈਣ ਦੇਣ 92,000 ਰੁਪਏ ਜੀ।
ਤੋਰੀਂ ਇਹਨੂੰ। ਦੋਸਤੋ, ਡਿਮਾਂਡ 92,000 ਹੈ। ਨਰੋਈ ਜਰਸੀ ਹੈ, ਵੱਡੀ ਜਰਸੀ ਜਿਹਨੂੰ ਆਪਾਂ ਕਹਿ ਸਕਦੇ ਹਾਂ। ਥਣ ਹੱਥੀਂ ਚੁਆਈ ਵਾਲਾ, ਢਾਂਚਾ ਪੂਰਾ ਮਜ਼ਬੂਤ ਹੈ। 92,000 ਡਿਮਾਂਡ ਹੈ। ਦਿਨ ਅਜੇ 8-10 ਲੈ ਸਕਦੀ ਹੈ, ਪਰ ਗਰਮੀ ਦੀ ਰੁੱਤ ਹੈ, ਪਸ਼ੂ ਪਹਿਲਾਂ ਸੂ ਸਕਦਾ ਹੁੰਦਾ।
ਬਾਕੀ ਸੀਲ ਸਾਊ ਬਹੁਤ ਚੰਗੀ ਹੈ ਜੀ, ਦੇਖੋ।
ਸੀਲ ਸ਼ਰੀਫ ਤਾਂ ਫੁੱਲ ਆ ਦੋਸਤੋ। ਵੈਸੇ ਇਹਦਾ ਢਾਂਚਾ ਵੀ ਚੰਗਾ, ਨਰੋਈ ਜਰਸੀ ਹੈ। ਬਹੁਤ ਸੋਹਣੇ ਬੱਚੇ ਲੈ ਸਕਦੇ ਹੋ ਇਦਾਂ ਦੀ ਗਾਂ ਤੋਂ, ਬਰੀਡਿੰਗ ਕਰੋ ਜੇ ਜਰਸੀ ਰੱਖਣਾ ਚਾਹੁੰਦੇ ਹੋ, ਕਿਉਂਕਿ ਜਿਹੜੀ ਖੁਦ ਮਜ਼ਬੂਤ ਹੈ ਤੇ ਉਹ ਇਦਾਂ ਦੀਆਂ ਵੱਛੀਆਂ ਨੂੰ ਜਨਮ ਦੇਊਗੀ। ਰੰਗ ਬਦਲ ਜਾਂਦਾ ਹੁੰਦਾ ਜਦੋਂ ਪਹਿਲੀ ਦੂਜੀ ਜਨਰੇਸ਼ਨ ਦੇ ਵਿੱਚ ਹੀ ਖਾਸ ਕਰਕੇ ਇਹਨੇ ਚੰਗੇ ਬੱਚੇ ਪਾਉਣ ਲੱਗ ਜਾਣਾ। ਤੋ ਇਹ ਵੈੜ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ, 10 ਤੋਂ 12 ਦਿਨ ਹਜੇ ਲਊਗੀ। ਬਹੁਤ ਸੋਹਣੀ ਇਹਨੇ ਬਣਨਾ। ਡਿਮਾਂਡ ਇਹਦੀ ਰੱਖੀ ਆ 92,000। ਇਹ ਤੋਂ ਅੱਗੇ HF ਵੈੜ।
ਇਹ ਜੀ ਪਹਿਲਣ, ਚਾਰ ਦੰਦ ਦਾ ਮੂੰਹ ਦੀ ਕਨਫਰਮ ਜੀ।
ਦਿਨ ਕਿੰਨੇ ਲੈਂਦੀ ਹੈ?
ਇਹਦੇ ਵੀ 8-10 ਦਿਨ ਬਾਕੀ ਹੈ ਜੀ।
ਇਹਦਾ ਰੇਟ ਬਾਈ?
ਇਹਦਾ ਰੇਟ 95,000 ਰੁਪਏ ਜੀ।
ਤੋਰੀ ਨੂੰ। ਦੋਸਤੋ, ਰੇਟ 95,000 ਹੈ। ਢਾਂਚਾ ਇਹਦਾ ਵੀ ਬੜਾ ਸੋਹਣਾ ਹੈ। ਪਹਿਲਣ, ਚਾਰ ਦੰਦ।
ਮਾੜੀ ਹੱਕ ਦੇ ਮੁੰਡਾ।
ਭਲੂਣ ਇੱਕ ਪਾਸੇ ਬੈਠਣ ਨਾਲ ਜਾ ਵੜਦੀ ਹੁੰਦੀ ਹੈ ਵੈਸੇ, ਬਾਕੀ ਤੁਸੀਂ ਕੋਲੋਂ ਆ ਕੇ ਪਾਸ ਕਰ ਲਿਓ। ਹੁਣ ਤੁਹਾਨੂੰ ਇੱਕ ਸਾਈਡ ਤੇ ਦਿਸੂ ਭਲੂਣ, ਪਰ ਥਣ ਬਿਲਕੁਲ ਇਕੁਅਲ ਗੈਪ ਤੇ ਹੈ, ਇੱਕੋ ਜਿਹੀ ਬਿੱਥੀ ਤੇ, ਸਾਈਜ਼ ਸੋਹਣਾ ਥਣਾਂ ਦਾ। ਸੋ ਇਹ ਪਹਿਲਣ ਵੈੜ, 95,000 ਇਹਦਾ ਰੇਟ ਹੈ। ਚੰਗਾ ਢਾਂਚਾ ਦੋਸਤੋ, ਇਹ ਵੀ ਗਾਂ ਭਾਵੇਂ 10 ਸੂਏ ਚੋ ਲਿਓ, ਸਟਰਕਚਰ ਇਦਾਂ ਦਾ ਹੀ ਰੱਖੂਗੀ। ਚੌੜਾਈ ਖੁੱਲੀ ਡੁੱਲੀ ਹੈ ਉੱਤੋਂ। 2 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ।
ਆਪਣਾ ਰੇਟ ਡਾਕਟਰ ਜੀ ਆਪਣਾ ਫਿਕਸ ਜਿਹਾ ਰੇਟ ਹੋਊਗਾ, ਕੋਈ ਐ ਬਾਹਲਾ ਕੋਈ ਆਪਾਂ ਨੂੰ ਐ ਨਾ ਕਹੇ ਵੀ ਇੰਨੇ ਘਟਾਓ, ਆਪਣਾ ਜਮਾ ਦੇਣ ਲੈਣ ਵਾਲਾ ਮੁੱਲ ਆ, ਜਮਾ ਖਿੱਚ ਕੇ ਉਵੇਂ ਦੇਣ ਲੈਣ ਮੁੱਲ ਲਾਇਆ ਵਾ ਬਾਈ ਆਪਾਂ।
ਠੀਕ ਹੈ, ਓਕੇ ਬਾਈ।
ਪਹਿਲਾਂ ਵੀ ਆਪਾਂ ਵੀਡੀਓ ਪਾਇਆ, ਮੁੱਲ ਜਮਾ ਆਪਣਾ ਦੇਣ ਲੈਣ ਵਾਲਾ ਹੀ ਹੁੰਦਾ ਜੀ।
ਇਹ ਤੋਂ ਅੱਗੇ ਬਾਈ ਜਿਹੜੀ 3 ਨੰਬਰ ਤੇ ਹੈ।
ਇਹ ਵੀ ਚਾਰ ਦੰਦ ਆ ਜੀ, ਇਹ ਕੱਲ ਸ਼ਾਮ ਨੂੰ ਸੂਈ ਆ, ਆਹ ਬੱਚਾ ਮਗਰੇ ਦੇ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਡਿਮਾਂਡ ਇਹਦੀ?
ਇਹਦਾ ਡਿਮਾਂਡ 1,02,000 ਰੁਪਈਆ ਜੀ।
1 ਲੱਖ ਤੋਰ ਦੇ ਬਾਈ।
2000 ਰੁਪਈਆ।
1,02,000 ਰੇਟ ਆ ਦੋਸਤੋ, ਤੇ ਕੱਲ ਹੀ ਸੂਈ ਹੈ।
ਭਲਾ ਭੁਲਾ ਚਾਹੇ ਥਣ ਥੁਣ ਬਹੁਤ ਸੋਹਣਾ ਕੱਢੂ, ਮੋਟਾ ਮੋਟਾ ਜੀ।
ਠੀਕ ਹੈ। ਸੋ ਹਜੇ ਥਣ ਦਾ ਸਾਈਜ਼ ਦੋਸਤੋ ਭਲਾਂ ਚ ਹੈ।
ਆਹ ਬੱਚਾ ਜੀ ਮਗਰ।
ਇਹ ਇਹਦੇ ਨਾਲ ਵੱਛਾ, ਮੈਂ ਥਣ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਇਹਦਾ ਇਸ ਤਰ੍ਹਾਂ ਦਾ ਸਾਈਜ਼ ਹੈ, ਬਾਕੀ ਕੋਲ ਆ ਕੇ ਤੁਸੀਂ ਪਾਸ ਕਰ ਲਿਓ। ਕੱਲ ਹੀ ਸੂਈ।
ਬਾਕੀ ਭਲਾਂ ਜਾਂ ਥਣ ਥੁਣ ਸੋਹਣਾ ਕੱਢੂ ਬਾਈ ਵੱਛੀ।
ਠੀਕ ਹੈ।
ਤੜਕੇ ਜਮਾ ਸਾਫ਼ ਕਰਤੀ, 6-7 ਕਿਲੋ ਬੋਲਾ ਕੱਢਿਆ ਜੀ।
ਅੱਛਾ, 1,02,000 ਰੇਟ ਆ ਦੱਸੋ ਇਹਦਾ।
ਹਾਂਜੀ। ਚਾਰ ਦੰਦ ਹੈ ਵੀ ਕਨਫਰਮ ਮੂੰਹ ਜੀ।
ਠੀਕ ਹੈ ਬਾਈ।
ਹਾਂਜੀ।
ਸੋ ਇਹਨੇ ਵੱਛੇ ਨੂੰ ਜਨਮ ਦਿੱਤਾ, ਚੰਗੀ ਨਰੋਈ ਵੈੜ ਹੈ। ਥਣ ਬਾਈ ਕਹਿੰਦਾ ਵੀ ਭਲੂਣ ਤੋਂ ਬਾਅਦ ਚ ਜਦੋਂ ਲੈ ਜਾਂਦੀ ਭਲੂਣ ਤੇ ਚੰਗਾ ਕੱਢ ਜੂਗੀ। ਖੈਰ ਉਹ ਸੂਏ ਸਵਾਏ ਪਸ਼ੂ ਨੂੰ ਤੁਸੀਂ ਚੋ ਕੇ ਦੇਖ ਲੈਣਾ, ਪਾਸ ਕਰ ਲਓਗੇ। ਇਹਦੇ ਨਾਲ ਬੱਚਾ ਮੇਲ ਕਾਫ, ਵੱਛੇ ਨੂੰ ਇਹਨੇ ਜਨਮ ਦਿੱਤਾ, ਕੱਲ ਹੀ ਸੂਈ ਹੈ।
ਹਾਂਜੀ। ਜੇਰ ਜੂਰ ਦੀ ਵਧੀਆ ਗਾਰੰਟੀ ਹੋਊ ਆਪਣੀ ਜੀ, ਜੇਰ ਦੀ ਕਨਫਰਮ ਆ ਵਧੀਆ।
ਠੀਕ ਹੈ।
ਹਾਂਜੀ।
ਇਹਦੇ ਨਾਲ ਜਿਹੜੀ ਗਾਂ ਖੜੀ ਬਾਈ ਵੱਡੀ ਕਾਲੀ,
ਇਹ ਸ਼ਨੀਵਾਰ ਨੂੰ ਸੂਈ ਆ, ਇਹਦੇ ਮਗਰ ਬੱਚਾ ਉਹ ਜਰਸੀ।
ਅੱਜ ਵੀਰਵਾਰ ਹੈ,
ਅੱਜ ਵੀਰਵਾਰ ਹੈ ਤੇ 22 ਕਿਲੋ ਦੋ ਟਾਈਮ ਬੰਦਾ ਕੋਈ ਵੀ ਮਿਲਕਿੰਗ ਕਰ ਸਕਦਾ।
ਕੀ ਰੇਟ ਕਰਦੇ ਹੋ ਬਾਈ?
ਇਹਦਾ ਜੀ 87,000 ਰੁਪਏ ਜਮਾ ਦੇਣ ਲੈਣ ਫਿਕਸ ਜੀ।
ਤੋਰ ਦੇ ਵੀ। 22 ਲੀਟਰ ਦੁੱਧ ਦੋਸਤੋ, 2 ਟਾਈਮ 3 ਟਾਈਮ ਚੋ ਕੇ ਲੈ ਜਿਓ।
ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਜਿੰਨਾ ਟਾਈਮ ਮਰਜ਼ੀ ਬੰਦਾ ਆ ਸਕਦਾ।
ਠੀਕ ਹੈ।
ਹਾਂਜੀ। ਹੱਥ ਨੂੰ ਬਹੁਤ ਸੋਹਣਾ ਲੇਵਾ ਬਣਾ ਜਾਂਦੀ ਹੈ, ਟਾਈਮ ਵੀ ਬਾਕੀ ਥੋੜਾ ਹੀ ਹੋਇਆ ਜੀ।
ਸੋ ਟਾਈਮ ਤੁਹਾਨੂੰ ਮੈਂ ਇੱਕ ਵਾਰ ਦਿਖਾ ਹੀ ਦਿੰਦਾ ਦੋਸਤੋ, ਕਿਉਂਕਿ ਮੈਂ ਸਵੇਰ ਦੇ ਟਾਈਮ ਹੀ ਵੀਡੀਓ ਬਣਾਉਣ ਆਇਆ ਸੀ। 11 ਵਜੇ, ਸੌਰੀ 10:48 ਸਕਰੀਨ ਤੇ ਦੇਖੋ ਤੁਸੀਂ, ਮਤਲਬ 10:45 ਦਾ ਟਾਈਮ।
ਬਾਕੀ ਹਾਈਟ ਹੂਈਟ ਬਹੁਤ ਆ ਬੈਠ ਦੀ ਜੀ, ਬੱਚੇ ਬੁੱਚੇ ਚੰਗੇ ਪਾਊਗੀ। ਦੁੱਧ ਨਾ ਬਾਹਲਾ ਨਹੀਂ ਆਂਦੇ, 25-26 ਕਿਲੋ ਕੱਢ ਦੂ ਬਾਈ, 22 ਕਿਲੋ ਹੁਣ ਆਪਾਂ ਕੰਡੇ ਮਰਾ ਦਾਂਗੇ।
ਹਾਈਟ ਨੇ। ਠੀਕ ਹੈ।
ਹਾਂਜੀ।
ਸੋ 22 ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। 10:45 ਵਜੇ ਵੀਡੀਓ ਬਣ ਰਹੀ ਹੈ ਤੇ ਸਵੇਰ ਬਾਈ ਕਹਿੰਦਾ ਵੀ ਦੁੱਧ ਇਹਦਾ ਚੋਇਆ ਹੋਇਆ ਖਾਲੀ।
ਬਾਕੀ ਹੱਥੀ ਉੱਥੀ ਵਾਲਾ ਥਣ ਬਹੁਤ ਸੋਹਣਾ ਸੋਹਣਾ ਚੋਣ ਵਾਲਾ ਜੀ। ਬਾਕੀ ਥਣ ਥੁਣ ਮੋਟਾ ਵਧੀਆ, ਚੋਣ ਚਾਣ ਬਹੁਤ ਖੁੱਲਾ ਲੱਗਿਆ ਜੀ।
ਥਣ ਇਹਦਾ ਵਾਕਈ ਚੰਗਾ। ਰੇਟ 87,000 ਤੇ 22 ਲੀਟਰ ਦੁੱਧ ਹਾਜ਼ਰ, 1,02,000 ਰੇਟ। ਕੱਲ੍ਹ ਹੀ ਸੂਈ ਆ, ਵੱਡੇ ਢਾਂਚੇ ਦੀ ਗਾਂ, ਬੜੀ ਸੋਹਣੀ ਦਿਸਦੀ ਹੈ ਗਾਂ ਦੋਸਤੋ। 95,000 ਰੇਟ, ਪਹਿਲਣ ਸੂਊਗੀ। ਜਰਸੀ ਜਿਹਨੂੰ ਪਸੰਦ ਆਉਂਦੀ ਹੈ ਉਹਦੇ ਵਾਸਤੇ ਇੱਕ ਚੰਗੀ ਜਰਸੀ ਹੈ, ਰੇਟ 92,000 ਹੈ। ਸੋ ਅੱਜ ਦੀ ਵੀਡੀਓ ਫਿਲਹਾਲ ਇਹ 4 ਗਾਵਾਂ ਦੀ ਸੀ। ਇਸ ਭਰਾ ਕੋਲ ਰੂਟੀਨ 'ਚ ਪਸ਼ੂ ਹੁੰਦੇ ਆ, ਤੁਸੀਂ ਨੰਬਰ ਸੇਵ ਕਰਕੇ ਰੱਖ ਲਿਓ, WhatsApp ਤੇ ਵੀਡੀਓ ਮੰਗਾ ਲਿਓ ਜੇ ਕੋਈ ਹੋਰ ਪਸ਼ੂ ਖਰੀਦਣਾ ਹੋਇਆ। ਫਿਲਹਾਲ ਇਹ ਚਾਰਾਂ ਚੋਂ ਤੁਸੀਂ ਸੌਦਾ ਕਰ ਸਕਦੇ ਹੋ। ਧੰਨਵਾਦ।